Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਇਹ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਇਹ ਉਹਨਾਂ ਨੂੰ ਜ਼ਰੂਰ ਮਾੜੀ ਲੱਗ ਸਕਦੀ ਹੈ ਜਿਹੜੇ ਲੋਕ ਮੀਟ ਦਾ ਕੰਮ ਕਰਦੇ ਨੇ ਔਰ ਆਪਣੀਆਂ ਦੁਕਾਨਾਂ ਦੇ ਬਾਹਰ ਜਿਹੜੇ ਲੋਕ ਸ਼- ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਂਦੇ ਨੇ, ਉਹਨਾਂ ਨੂੰ ਡਿਸਪੋਜ਼ੇਬਲ ਗਲਾਸ, ਸੋਡਾ, ਪਾਣੀ ਤੱਕ ਜਿਹੜਾ ਸਪਲਾਈ ਕਰਦੇ ਨੇ। ਉਹਨਾਂ ਨੇ ਵੇਟਰ ਰੱਖੇ ਹੁੰਦੇ ਨੇ। ਅਕਸਰ ਮੀਟ ਦੀਆਂ ਦੁਕਾਨਾਂ ਦੇ ਬਾਹਰ ਅਸੀਂ ਦੇਖਦੇ ਹਾਂ। ਕੱਲ ਰਾਤ ਅ, ਜਿਹੜਾ ਇੱਕ ਦੁੱਗਰੀ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ, ਹਾਲਾਂਕਿ ਡਰਾਈਵ ਜਿਹੜੀ ਪੂਰਾ ਲੁਧਿਆਣਾ ਦੇ ਵਿੱਚ ਹੀ, ਮਾਨਯੋਗ ਸਾਡੇ ਜਿਹੜੇ ਪੁਲਿਸ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ ਇਹ ਹਦਾਇਤ ਜਾਰੀ ਕੀਤੀ ਗਈ ਹੈ ਕਿ ਜਿਹੜੇ ਵੀ ਲੋਕ ਸ਼ਰਾਬ ਪੀਂਦੇ ਨਜ਼ਰ ਆਉਂਦੇ ਨੇ ਗੱਡੀਆਂ ਕਾਰਾਂ ਦੇ ਵਿੱਚ, ਤਾਂ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤਾਂ ਉਸ ਨੂੰ ਹੀ ਅ, ਜਿਹੜਾ ਅ, ਮੁੱਖ ਰੱਖਦੇ ਹੋਏ ਕੱਲ ਥਾਣਾ ਦੁੱਗਰੀ ਦੇ ਐਸਐਚਓ ਵੱਲੋਂ ਵੀ ਜਿਹੜਾ ਇਲਾਕੇ ਦੇ ਵਿੱਚ ਗਸ਼ਤ ਕੀਤੀ ਗਈ ਔਰ ਉਹਨਾਂ ਲੋਕਾਂ ਨੂੰ ਫੜਿਆ ਗਿਆ ਜਿਹੜੇ ਸ਼ਰਾਬ ਪੀ ਰਹੇ ਸੀ ਗੱਡੀਆਂ ਦੇ ਵਿੱਚ। ਉਹਨਾਂ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਦਿੰਦੇ ਹੋਏ ਦੇਖਿਆ ਗਿਆ ਕਿ ਅਗਰ ਕੱਲ ਨੂੰ ਕੋਈ ਵੀ ਵਿਅਕਤੀ ਕਿਸੇ ਵੀ ਦੁਕਾਨ ਦੇ ਬਾਹਰ ਸ਼ਰਾਬ ਪੀਂਦਾ ਗੱਡੀ ਦੇ ਵਿੱਚ ਫੜਿਆ ਗਿਆ, ਤਾਂ ਉਸ ਦੇ ਉੱਪਰ ਮੈਂ ਕਾਰਵਾਈ ਨਹੀਂ ਕਰਾਂਗਾ, ਦੁਕਾਨਦਾਰ ਨੂੰ ਜਿਹੜਾ ਮੈਂ ਕਾਰਵਾਈ ਕੀਤੇ ਬਿਨਾਂ ਨਹੀਂ ਛੱਡਾਂਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਪਹਿਲਾਂ ਤੁਸੀਂ ਦੇਖੋ ਇਹ ਸਾਰੀਆਂ ਤਸਵੀਰਾਂ। ਤਸਵੀਰਾਂ ਦੁੱਗਰੀ ਮਾਰਕੀਟ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸ਼ਰੇਆਮ ਜਿਹੜੀ ਖੁੱਲੇ ਦੇ ਵਿੱਚ ਸ਼ਰਾਬ ਦਾ ਸੇਵਨ ਕੀਤਾ ਜਾ ਰਿਹਾ। ਤਾਂ ਥਾਣਾ ਦੁੱਗਰੀ ਦੀ ਪੁਲਿਸ ਜਿਹੜੀ ਮੌਕੇ ਤੇ ਪਹੁੰਚੀ ਆ।
ਕੋਈ ਬੰਦਾ ਗੱਡੀ 'ਚ ਸ਼ਰਾਬ ਨਹੀਂ ਪੀਊਗਾ।
ਜਿਹਦਾ ਸਮਾਨ ਹੋਊਗਾ।
ਸੁਣ ਲਓ ਮੇਰੀ ਗੱਲ, ਗੱਡੀ 'ਚ ਸ਼ਰਾਬ ਨਹੀਂ ਪੀਊਗਾ ਕੋਈ ਵੀ, ਬਿਲਕੁਲ।
ਉਹਨੂੰ ਸਮਾਨ ਨਹੀਂ
ਜੇ ਜਿਹੜਾ ਬੰਦਾ ਗੱਡੀ ਸ਼ਰਾਬ ਪੀਂਦਾ ਫੜਿਆ ਗਿਆ, ਉਹ ਤੇ ਕੋਈ ਕਾਰਵਾਈ ਹੋਵੇ ਨਾ ਹੋਵੇ, ਜਿਹੜਾ ਫੂਡ ਓਨਰ ਕਾਰਨਰ ਵਾਲਾ ਹੋਊਗਾ ਉਹ ਤੇ ਹੋਣੀ ਹੋਣੀ। ਗੱਡੀ 'ਚ ਨਾ ਕੋਈ ਸ਼ਰਾਬ ਪੀਵੇ। ਪਾਰਸਲ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ, ਪੈਕ ਦੇ ਦਿਓ। ਡਿਸਪੋਜ਼ਲ ਪਲੇਟ ਜੇ ਗੱਡੀ ਤੁਹਾਡੀ ਮਿਲ ਗਈ ਤੇ ਤੁਸੀਂ ਇਹ ਕਾਰਵਾਈ ਤੁਹਾ- ਤੁਹਾਡੇ ਤੇ ਹੋਣੀ ਹੈ। ਪੈਕ ਕਰਾ ਕੇ ਅਗਲਾ ਕਹੂਗਾ, ਅਗਲੇ ਦੀ ਆਪਣੀ ਜ਼ਿੰਮੇਵਾਰੀ ਹੈ। ਕਾਰ ਬਾਹਰ नहीं करना, कार सर्विस नहीं करनी बस। अगर कोई शराब पीता पकड़ा गया और आपका सामान उसमें से निकला तो आपके ऊपर कार्रवाई बराबर होएगी, ठीक है? पैक करके दे दो, हमें कोई दिक्कत नहीं है। डिस्पोजल में नहीं देना है गाड़ी में से। ठेके वाला करिंदा खड़ा जी।
ਬਾਹਰ ਕੌਣ ਖੜੇ ਪੀਂਦੇ ਹੀ ਲੋਕੀ?
हाँ जी, वाटर कूलर में।
ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਮੈਂ ਕਹਿਣਾ ਕੁਝ ਨਹੀਂ, ਤੇਰਾ ਛੱਡਣਾ ਨਹੀਂ ਕੁਝ। ਐਤਕੀ ਸਰ ਵਾਰਨਿੰਗ ਦੇ ਰਿਹਾ, ਸਾਰਿਆਂ ਨੇ ਬੁਲਾ ਰਿਹਾ, ਕੱਲਾ ਤੇਰਾ ਨਹੀਂ, ਸਾਰੀ ਮਾਰਕੀਟ ਦਾ ਕਰ ਰਿਹਾ। ਐਤਕੀ ਵਾਰਨਿੰਗ ਆ, ਕੱਲ ਤੋਂ ਸ਼ੁਰੂ ਹੋ ਜਾਣਾ। ਬਾਅਦ ਆ ਨਾ ਹੋਵੇ ਇਹਨਾਂ ਦੇ ਚਾਅ ਦੇ ਚੱਕਰ 'ਚ ਆਪ ਦਾ ਘਾਟਾ ਕਰਾ ਲੈਣਾ। ਕੱਲਾ ਤੁਹਾਨੂੰ ਹੀ ਹੈਗਾ, ਸਾਰਿਆਂ ਨੂੰ ਹੀ ਹੈ। ਗੱਡੀ ਵਾਲੇ ਨੂੰ ਮੈਂ ਕੁਝ ਨਹੀਂ ਕਹਿਣਾ, ਉਹ ਘਰੇ ਜਾਣਗੇ ਆਪਣੇ।
ਰਾਹ ਨਹੀਂ ਛੱਡਣਾ ਜਿਹੜੇ ਪਿਆਰੇ ਨੇ। ਚਲੋ ਠੀਕ ਹੈ, ਕਰੋ ਕੰਮ।
ਕਾਰੋਬਾਰ ਬਿਲਕੁਲ ਬੰਦ ਕਰ ਦਿਓ। ਡਿਸਪੋਜ਼ਲ ਤੇ ਨਹੀਂ ਦੇਣਾ, ਪੈਕਿੰਗ ਦੇਣੀ ਆਪਣੀ ਦੇਈ ਚੱਲੋ, ਸਾਨੂੰ ਕੋਈ ਉਹ ਸਰਵਿਸ ਨਹੀਂ ਦੇਣੀ ਗੱਡੀ।
ਪੈਕਿੰਗ ਹੀ ਦੇ ਰਿਹਾ ਮੈਂ ਤਾਂ, ਕਿਸੇ ਗੱਡੀ ਸਰਵਿਸ ਹੀ ਨਹੀਂ ਦਿੱਤੀ।
ਜਿਹੜਾ ਮੈਨੂੰ ਦੇਖ ਗਿਆ ਯਾਰ ਗੱਡੀ ਦੀ ਸਰਵਿਸ ਦਿੰਦਾ, ਆਪ ਦਾ ਹਿਸਾਬ ਲਾ ਲਈ। ਬਸ ਆਪਣੇ ਏਰੀਏ ਦੇ ਵਿੱਚ ਗਸ਼ਤ ਦੇ ਦੌਰਾਨ ਕੱਲ ਅਸੀਂ ਮੁਹਿੰਮ ਜਾਰੀ ਕੀਤੀ ਹੈ ਸੀਪੀ ਸਾਹਿਬ ਵੱਲੋਂ ਕਿ ਜਿੰਨੇ ਵੀ ਏਰੀਏ ਦੇ ਵਿੱਚ ਆਪਣੇ ਗੱਡੀਆਂ 'ਚ ਬਹਿ ਕੇ ਦਾਰੂ ਪੀਣ ਦੇ ਆਦੀ ਨੇ ਉਹਨਾਂ ਨੂੰ ਇਸ ਚੀਜ਼ ਤੋਂ ਹਟਾ ਕੇ ਜਿੰਨੇ ਦੁਕਾਨਦਾਰ ਨੇ ਉਹਨਾਂ ਨੂੰ ਜਾਣੂ ਕਰਾਇਆ ਹੈਗਾ।
ਜੀ,
ਅੱਜ ਵਾਰਨਿੰਗ ਦਿੱਤੀ ਗਈ ਹੈ, ਕੱਲ ਤੋਂ ਇਸ ਚੀਜ਼ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਜਾਏਗੀ।
ਇਹ ਸਰ ਕਿਹੜੇ ਏਰੀਆ ਦੇ ਵਿੱਚ ਜਿਹੜੀ ਤੁਹਾਡੇ ਵੱਲੋਂ ਗਸ਼ਤ ਕੀਤੀ ਗਈ ਹੈ?
ਇਹ ਦੁਗਰੀ ਥਾਣਾ ਜੀ ਸਾਰੇ ਏਰੀਏ 'ਚ ਹੀ ਕੀਤੀ ਹੈ। ਪਹਿਲਾਂ ਅਸੀਂ ਉੱਧਰ ਸੀਗੇ ਫੇਜ਼ ਟੂ 'ਚ, ਹੁਣ ਫੇਜ਼ ਵਨ 'ਚ ਆ ਗਏ ਹਾਂ ਤੇ ਬਾਕੀ ਦੇ ਏਰੀਏ ਨੂੰ ਵੀ ਕਵਰ ਕਰਾਂਗੇ।
ਆਮ ਤੌਰ ਤੇ ਤਾਂ ਠੇਕਿਆਂ ਦੇ ਬਾਹਰ ਖੁੱਲੇ ਦੇ ਵਿੱਚ ਹਾਤੇ ਤੋਂ ਬਾਹਰ ਵੀ ਲੋਕ ਜਿਹੜੇ ਸ਼ਰਾਬ ਪੀਂਦੇ ਨਜ਼ਰ ਆਉਂਦੇ ਨੇ ਸਾਹਮਣੇ ਰਹੇ ਚ।
ਉਹਦੀ ਅੱਜ ਅਸੀਂ ਵਾਰਨਿੰਗ ਦਿੱਤੀ ਹੈ, ਕੱਲ ਤੋਂ ਤੁਹਾਨੂੰ ਕਾਰਵਾਈ ਐਕਸ਼ਨ 'ਚ ਦਿਖ ਜਾਏਗੀ।
ਜੀ, ਧੰਨਵਾਦ।
ਧੰਨਵਾਦ।
ਤਾਂ ਇਹ ਥਾਣਾ ਦੁਗਰੀ ਤੋਂ ਸਨ ਐਸਐਚਓ, ਜਿਹੜੇ ਖੁਦ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹੁੰਚੇ ਸੀ ਔਰ ਸਾਰੀ ਮਾਰਕੀਟ ਵਾਲਿਆਂ ਨੂੰ ਬੁਲਾ ਕੇ ਜਿਹੜੀ ਹੈ ਵਾਰਨਿੰਗ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਸ਼ਰਾਬ ਗੱਡੀਆਂ ਦੇ ਵਿੱਚ ਨਹੀਂ ਪਰੋਸੀ ਜਾਏਗੀ। ਆਮ ਤੌਰ ਤੇ ਇੱਥੋਂ ਕਾਫੀ ਜਿਹੜੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਸਨ ਪੁਲਿਸ ਦੇ ਕੋਲ ਕਿ ਕਿਉਂਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਰਿਹਾਇਸ਼ੀ ਜਿਹੜੇ ਘਰ ਨੇ, ਤਾਂ ਸ਼ਿਕਾਇਤਾਂ ਕਾਫੀ ਪੁਲਿਸ ਕੋਲ ਪਹੁੰਚਦੀਆਂ ਸਨ, ਪਰੰਤੂ ਕਾਰਵਾਈ ਨਹੀਂ ਹੋ ਰਹੀ ਸੀ। ਪਰੰਤੂ ਅੱਜ ਜਿਹੜੀ ਕਾਰਵਾਈ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਗਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿੰਨਾ ਕੁ ਜਿਹੜਾ ਪੁਲਿਸ ਵੱਲੋਂ ਦਿੱਤੀ ਗਈ ਵਾਰਨਿੰਗ ਇਹਨਾਂ ਲੋਕਾਂ ਦੇ ਜਿਹੜੀ ਸਮਝ ਦੇ ਵਿੱਚ ਆਉਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਲੋਕਾਂ ਉੱਪਰ ਜਿਹੜੇ ਲੋਕ ਦੁਕਾਨਾਂ ਦੇ ਬਾਹਰ ਸ਼ਰਾਬ ਪੀਣ ਵਾਲਿਆਂ ਨੂੰ ਜਿਹੜਾ ਸਮਾਨ ਪਰੋਸਦੇ ਨੇ, ਜਿਸ ਤਰ੍ਹਾਂ ਕਿ ਡਿਸਪੋਜ਼ੇਬਲ ਗਲਾਸ, ਸੋਡਾ, ਪਾਣੀ। ਹਾਲਾਂਕਿ ਇਹ ਜਿਹੜੀ ਹੈ ਕਹਿੰਦੇ ਇੱਕ ਦੇਰ ਆਏ ਦਰੁਸਤ ਆਏ, ਚਾਹੇ ਪੁਲਿਸ ਵੱਲੋਂ ਕਾਰਵਾਈ ਨਰਾਤਿਆਂ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਹਾਲਾਂਕਿ ਨਰਾਤਿਆਂ ਦੇ ਵਿੱਚ ਬਹੁਤ ਲੋਕ ਨੇ ਜਿਹੜਾ ਮਾਂਸ ਦਾ ਸੇਵਨ ਨਹੀਂ ਕਰਦੇ, ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਕਿੰਨੀ ਕੁ ਜਿਹੜੀ ਸਖਤੀ ਦਿਖਾਈ ਜਾਏਗੀ, ਉਹ ਜਿਹੜੀ ਵੇਖਣ ਵਾਲੀ ਗੱਲ ਹੋਏਗੀ। ਸੋ ਨਵੇਂ ਅਪਡੇਟਾਂ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਧਰਮਾ ਅਰੋੜਾ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.